ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਤੁਹਾਨੂੰ ਇੱਕ ਬੰਦੇ ਦੀ ਕਰਤੂਤ ਵਿਖਾਉਣੇ ਆ। ਸਾਹਮਣੇ ਜਿਹੜਾ ਤੁਸੀਂ ਪੇੜ ਦੇਖ ਰਹੇ ਹੋ ਬਰੋਟੇ ਦਾ, ਇਸ ਬੰਦੇ ਨੇ, ਜ਼ਾਲਮ ਨੇ ਮਚਾਤਾ, ਖਤਮ ਕਰਤਾ ਕੁਛ ਚੰਦ ਲਾਲਚ ਖਾਤਰ ਵੀ ਮੇਰੇ ਪੱਤੇ ਸਾਂ, ਮੇਰੀ ਫਸਲ ਖਰਾਬ ਹੋਊਗੀ। ਜਦੋਂ ਲੋਕ ਕਹਿੰਦੇ ਨੇ ਵੀ ਰੱਬ ਮੀਂਹ ਨਹੀਂ ਪਾਉਂਦਾ, ਭਰਾਵੋ, ਇਹੋ ਜਿਹੀਆਂ ਕਤੀੜਾਂ ਕਰਕੇ ਰੱਬ ਮੀਂਹ ਨਹੀਂ ਪਾਉਂਦਾ। ਜਦੋਂ ਤੁਸੀਂ ਧਰਤੀ ਦੇ ਪੁੱਤਰ ਨੇ, ਦਰਖਤ ਨੇ ਜਿਹੜੇ ਧਰਤੀ ਦੇ, ਤੁਸੀਂ ਉਹਦਾ ਸ਼ਿੰਗਾਰ ਨੂੰ ਸਾੜਦੇ ਹੋ ਤਾਂ ਪਰਮਾਤਮਾ ਤੁਹਾਡੇ ਨਾਲ ਕਿੱਥੇ ਭਰਾਵੋ ਅੱਖ ਨਾਲ ਅੱਖ ਮਿਲਾਊਗਾ? ਉਹਦਾ ਫਿਰ ਤੁਹਾਡੇ ਉਲਟ ਹੀ ਚੱਲੂਗਾ। ਜਦੋਂ ਲੋੜ ਆ ਪਾਣੀ ਦੀ, ਉਦੋਂ ਉਹ ਖੁਸ਼ਕੀ ਰੱਖੂਗਾ, ਜਦੋਂ ਤੁਹਾਨੂੰ ਲੋੜ ਨਾ ਹੋਈ, ਉਦੋਂ ਤੁਹਾਨੂੰ ਇਹ ਨਵਾ ਦੂਗਾ। ਉਸ ਤੋਂ ਬਾਅਦ ਭਰਾਵੋ, ਜਿਹੜੇ ਆਪਾਂ ਅੱਜ ਨਵੇਂ ਦਰਖਤ ਲਾ ਰਹੇ ਹਾਂਗੇ, ਸਾਨੂੰ ਨਵੇਂ ਦਰਖਤ ਲਾਉਣ ਦਾ ਕੋਈ ਫਾਇਦਾ ਨਹੀਂ ਜਿੰਨਾ ਜਿੰਨਾ ਚਿਰ ਅਸੀਂ ਪੁਰਾਣੇ ਦਰਖਤ ਸਾਂਭਦੇ ਨਹੀਂ ਹੈਗੇ ਉਹਨੂੰ। ਅਸਲ ਵਿੱਚ ਭਰਾਵੋ, ਅਸੀਂ ਪਿਆਰ ਹੀ ਨਹੀਂ ਕਰਦੇ ਪਰਮਾਤਮਾ ਦਾ। ਭਰਾਵੋ, ਇਹ ਸੰਕੇਤ ਆ ਪਰਮਾਤਮਾ। ਹਾਲ ਤੱਕ ਜਿਹਨੇ ਵੀ ਕਿਸੇ ਕਿਸੇ ਨੂੰ ਖਤਮ ਕਰਨਾ ਚਾਹਿਆ, ਪਰਮਾਤਮਾ ਉਹਦੇ ਨਾਲ ਉਹਦੀ ਬਾਂਹ ਫੜ ਕੇ ਖੜ੍ਹਾ ਹੈਗਾ। ਆਹ ਤੁਸੀਂ ਦੇਖੋ, ਖਤਮ ਕਰਤਾ ਸੀਗਾ, ਕਿੰਨਾ ਹਰਾ ਭਰਾ ਹੋ ਗਿਆ ਭਰਾਵੋ ਇਹ। ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਜੀਵਨ ਦੇ ਵਿੱਚ ਇਸ ਤਰ੍ਹਾਂ ਹੁੰਦਾ, ਜਦੋਂ ਤੁਹਾਨੂੰ ਕੋਈ ਦਬਾਉਣ ਦੀ ਕੋਸ਼ਿਸ਼ ਕਰਦਾ ਹੈ, ਤੁਹਾਨੂੰ ਕੁਚਲਣ ਦੀ ਕੋਸ਼ਿਸ਼ ਕਰਦਾ ਹੈ, ਭਰਾਵੋ, ਪਰਮਾਤਮਾ ਤੁਹਾਨੂੰ ਦੁਬਾਰੇ ਮੁੜ ਕੇ ਐਂ ਹਰਾ ਭਰਾ ਕਰ ਦਿੰਦਾ, ਐਂ ਤੁਹਾਡੀਆਂ ਗਾਹਾਂ, ਤੁਹਾਡੀਆਂ ਕੁਲਾਂ, ਤੁਹਾਡੀਆਂ ਜੜ੍ਹਾਂ ਲੱਗ ਜਾਂਦੀਆਂ ਨੇਗੀਆਂ। ਪੁੱਤ ਪੜੋਤੇ ਦੋਹਤਿਆਂ ਵਾਲੇ ਜਿਹੜੇ ਦੇਖੇ ਨੇ, ਉਹ ਆਪ ਖਤਮ ਹੋ ਗਏ ਭਰਾਵੋ, ਪਰ ਪਰਮਾਤਮਾ ਸਾਰਾ ਕੁਝ ਜਾਣਦਾ ਗਾ। ਅਤੇ ਇਹ ਆਪਣਾ ਮੈਸੇਜ ਆ ਭਰਾਵੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੇ ਇਸ ਨੂੰ ਵਧੀਆ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।